ਪੰਥ ਕੱਢ ਦੂਗੀ ਪੰਥ ਚੋਂ।
ਤੁਹਾਡਾ
ਮਾਨ ਸਾਹਿਬ, ਜਿਹੜਾ ਸਿੱਖ ਸੰਗਤ ਵੱਲੋਂ ਤੁਸੀਂ ਮੀਟਿੰਗ ਕਰਕੇ 10 ਤਰੀਕ ਦਾ ਸਰਬੱਤ ਖਾਲਸਾ ਬੁਲਾਇਆ ਹੈਗਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਆ ਰਹੀਆਂ ਤੇ ਤੁਹਾਡੇ ਜਿਹੜੇ ਅਗਲੇ ਉਹ ਤੇ ਕੀ ਰਣਨੀਤੀ ਹੋਊਗੀ ਤੇ ਕੀ ਫੈਸਲੇ ਹੋਣਗੇ?
ਅਸੀਂ ਸਾਰੇ ਜਥੇਬੰਦੀਆਂ ਨੂੰ, ਸਾਰੇ ਗੁਰਦੁਆਰੇ ਜਿਹੜੇ ਸਾਰੀ ਦੁਨੀਆ 'ਚ ਹੈ, ਉਹਨਾਂ ਨੂੰ ਇਨਵੀਟੇਸ਼ਨ ਭੇਜ ਰਹੇ ਹਾਂ ਤੇ ਤੁਸੀਂ ਵੀ ਆ ਸਕਦੇ ਹੋ। ਜਿਹੜੇ ਮੇਰੀ ਫੋਟੋ ਖਿੱਚ ਰਹੇ ਹੋ, ਸਾਰਿਆਂ ਨੂੰ ਉੱਥੇ ਬੁਲਾਇਆ ਗਿਆ। ਸੰਤ ਮਹਾਤਮਾ ਨੂੰ, ਜਿੰਨੇ ਵੀ ਸਿੱਖ ਹੈਗੇ ਆ, ਉਹਨਾਂ ਸਾਰਿਆਂ ਨੂੰ ਇਨਵੀਟੇਸ਼ਨ ਕਾਰਡਸ ਭੇਜੇ ਹੈ।
ਇਹ ਜੀ ਜਿਹੜਾ ਆਪਣਾ ਹੁਣ ਇੱਥੇ ਗੁਰੂ ਗ੍ਰੰਥ ਦੀ ਬੇਅਦਬੀ ਹੋਈ ਹੈ, ਤਸ਼ੱਦਦ ਹੋਇਆ ਨੌਜਵਾਨਾਂ ਤੇ, ਦੋ ਨੌਜਵਾਨ ਸ਼ਹੀਦ ਹੋਏ ਆ, ਹੋਰ ਜ਼ਖਮੀ ਹੋਏ ਆ। ਆਪਾਂ ਕੀ ਚਾਹੁੰਦੇ ਵੀ ਇਹਦਾ ਕਿਵੇਂ ਇਹਦਾ ਆਪਣਾ ਇਨਸਾਫ ਕਿਵੇਂ ਮਿਲਣਾ ਚਾਹੀਦਾ, ਕਿਸ ਤਰ੍ਹਾਂ ਇਨਸਾਫ ਚਾਹੁੰਦੇ ਆਪਾਂ?
ਮੈਂ ਸਮਝਦਾ ਕਿ ਬਾਦਲ ਸਰਕਾਰ ਨੂੰ ਮੌਕੂਫ ਕਰਕੇ ਇੱਕਦਮ ਇਲੈਕਸ਼ਨ ਹੋਣੇ ਚਾਹੀਦੇ ਹੈ ਤੇ ਜਿਹੜੀ ਐਸਜੀਪੀਸੀ ਹੈ, ਇਹ 2004 ਦੇ ਇਲੈਕਟਿਡ ਮੈਂਬਰਸ, ਸੁਪਰੀਮ ਕੋਰਟ ਨੇ ਇਹਨਾਂ ਨੂੰ ਸਾਰਾ ਚਾਰਜ ਸੰਭਾਲਿਆ ਹੋਇਆ। ਇਹ ਸੁਪਰੀਮ ਕੋਰਟ ਦੇ ਵਿੱਚ ਵੀ ਬੜੀ ਅਣਗਹਿਲੀ ਹੈ ਕਿ 2004 ਦੇ ਵਿੱਚ ਜਿਹੜੇ ਮੈਂਬਰ ਬਣੇ ਸੀਗੇ, ਉਹ ਅੱਜ ਗੱਦੀ ਤੇ ਬਿਠਾਏ ਹੋਏ ਆ। ਸੁਪਰੀਮ ਕੋਰਟ ਨੂੰ ਮੈਂ ਪੁੱਛਦਾ ਹਾਂ ਕਿ ਜੇ ਸਿੱਖਾਂ ਦੀ ਪਾਰਲੀਮੈਂਟ ਹੈ ਐਸਜੀਪੀਸੀ, ਜਿਹੜੀ 1925 ਦੇ ਵਿੱਚ ਬਣੀ ਸੀਗੀ, ਤੇ ਇਹ ਏਸ਼ੀਆ ਦੇ ਵਿੱਚ ਸਭ ਤੋਂ ਪੁਰਾਣੀ ਪਾਰਲੀਮੈਂਟ ਹੈ ਸਿੱਖਾਂ ਦੀ, ਤੇ ਜੇ ਕੱਲ੍ਹ ਨੂੰ ਤੁਸੀਂ ਪਾਰਲੀਮੈਂਟ ਨੂੰ ਮੁਅੱਤਲ ਕਰਕੇ ਤੇ 2004 ਦੇ ਵਿੱਚ ਜਿੱਤਿਆ ਹੋਇਆ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣਾ ਦੋਗੇ ਤੇ ਮੋਦੀ ਨੂੰ ਹਟਾ ਦੋਗੇ, ਇਹ ਵਾਜਬ ਹੋਊਗਾ? ਸੋ ਇਹ ਸੁਪਰੀਮ ਕੋਰਟ ਜਿਹਨੇ ਜਮਹੂਰੀਅਤ ਦਾ ਕਤਲ ਕਰਤਾ, ਇਹ ਤਾਂ ਬਹੁਤ ਖਤਰਨਾਕ ਚੀਜ਼ ਹੈ। ਤੁਸੀਂ ਹੁਣ ਸੁਪਰੀਮ ਕੋਰਟ ਦੇ ਬਾਰੇ ਲਿਖਣਾ ਨਹੀਂ ਹੈ, ਕਿਉਂ ਕਰਕੇ ਤੁਸੀਂ ਡਰਦੇ ਹੋ ਸਾਨੂੰ ਬੁਲਾ ਲੈਣਗੇ। ਤੁਸੀਂ ਮੈਨੂੰ ਪੁੱਛਦੇ ਹੋ ਕਿ ਇਹਦੇ ਬਾਰੇ ਤਾਂ ਅਸੀਂ ਲਿਖ ਨਹੀਂ ਸਕਦੇ। ਹੁਣ ਮੈਂ ਆਪਣੀ ਸਪੀਚ ਰਿਕਾਰਡ ਕਰ ਰਿਹਾ ਹਾਂ, ਤੁਸੀਂ ਕਹਿ ਸਕਦੇ ਹੋ ਕਿ ਜੋ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਸੀ, ਅਸੀਂ ਇੱਥੇ ਲਿਖਤੀ ਹੈ।
ਰਿਕਾਰਡਿੰਗ ਹੈ ਤੁਹਾਡੀ, ਕੋਈ ਗੱਲ ਰਿਕਾਰਡਿੰਗ ਹੈ ਤੁਹਾਡੀ।
ਹੈਂ?
ਹਾਂਜੀ ਹਾਂਜੀ,
ਹਾਂ ਹਾਂ ਹਾਂ, ਤੇ ਮੈਂ ਮੁੱਕਰਨ ਵਾਲਾ ਬੰਦਾ ਤਾਂ ਹੈ ਨਹੀਂ ਗਾ।
ਹਾਂ, ਬਿਲਕੁਲ ਠੀਕ, ਲਿਖਾਂਗੇ।
ਨਹੀਂ ਜੀ ਨਹੀਂ, ਨਾ ਮੁੱਕਰੇ ਨਾ ਮੁੱਕਰ।
ਮਾਨ ਸਾਹਿਬ, ਮਾਨ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈਗੀ ਹੈ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਏਜੰਸੀਆਂ ਦਾ ਹੱਥ ਹੋ ਸਕਦਾ ਵੀ ਜਿਹੜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਸਿੱਖਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਿੱਖਾਂ ਦੇ ਗ੍ਰੰਥੀ ਸਿੰਘ ਜਾਂ ਹੋਰ ਮੁੰਡਿਆਂ ਨੂੰ ਫੜ ਕੇ ਤੇ ਉਹਨਾਂ ਦੇ ਕੇਸ ਪਾਏ ਜਾ ਰਹੇ, ਇਹ ਉਹਦੇ ਤੁਸੀਂ ਥੋੜਾ ਦੱਸੋ ਜੀ।
ਹਾਂ, ਇਹ ਤਾਂ ਸੁਖਬੀਰ ਸਿੰਘ ਨੂੰ ਪੁੱਛੋ, ਉਹਨੂੰ ਏਜੰਸੀ ਦਾ ਪਤਾ, ਰੋਜ਼ ਏਜੰਸੀਆਂ ਦੱਸਦਾ, ਬਾਹਰ ਦੀਆਂ ਦੱਸਦਾ, ਅੰਦਰ ਦੀਆਂ, ਪਰ ਨਾਂ ਤਾਂ ਉਹ ਲੈ ਨਹੀਂ ਰਿਹਾ। ਮੈਨੂੰ ਕੀ ਪਤਾ ਕਿਹੜੀ ਏਜੰਸੀ
ਤਾਂ ਆਪਾਂ ਕੀ ਸਮਝਦੇ ਕਿਹੜੀ ਏਜੰਸੀ ਦਾ ਕਿਹਦਾ ਹੱਥ ਹੋ ਸਕਦਾ ਜਾਂ ਇੱਥੋਂ ਕਿਸੇ ਦਾ ਪੈਸੇ ਹੱਥ
ਨਹੀਂ, ਅਜੇ ਮੇਰੇ ਕੋਲੇ ਸਬੂਤ ਨਹੀਂ ਕਿ ਮੈਂ ਕਿਸੇ ਨੂੰ ਦੋਸ਼ੀ ਠਹਿਰਾਵਾਂ।
ਜਿਹੜੇ ਫੜਿਆ ਸਾਰੇ ਕਿਵੇਂ ਇਹਨਾਂ ਚ ਕੋਈ ਹੈ ਜਾਇਜ਼ ਕਿ ਨਹੀਂ?
ਇਹ ਤਾਂ ਨਜਾਇਜ਼ ਹੈ, ਜਿਹੜੇ ਉੱਥੇ ਪੰਜ ਗਰਾਈਂ ਦੇ ਬੰਦੇ ਫੜੇ ਉਹ ਤਾਂ ਬਿਲਕੁਲ ਨਜਾਇਜ਼ ਹੈ।
ਸਾਰੇ।
ਇੱਥੇ ਮੈਂ ਸਾਰਿਆਂ ਦੇ ਸਾਹਮਣੇ ਕਿਹਾ ਵੀ ਹੈ।
ਮਾਨ ਸਾਹਿਬ, ਇੱਕ ਭਾਈ ਕਨ੍ਹਈਆ ਸੁਸਾਇਟੀ ਦੇ ਵਾਈਸ ਪ੍ਰਧਾਨ ਨੇ ਕੱਲ ਬਿਆਨ ਦਿੱਤਾ, ਕੁਲਤਾਰ ਸਿੰਘ ਸੰਧਵਾਂ ਨੇ। ਉਹ ਕਹਿੰਦੇ ਜਿਹੜੇ ਲੜਕਿਆਂ ਦੇ ਉੱਤੇ ਕੇਸ ਬਾਹਰਲੇ ਏਜੰਸੀਆਂ ਨਾਲ ਤਾਰ ਜੁੜਿਆ, ਉਹਨਾਂ ਦੀ ਗੱਲ ਕਰਕੇ ਇਹਨਾਂ ਨੇ ਸ਼ੋਅ ਕਰ ਰਹੇ ਹੈਗੇ, ਬਾਹਰੋਂ ਪੈਸੇ ਆਉਂਦੇ ਏਜੰਸੀਆਂ ਭੇਜਦੀਆਂ। ਉਹ ਕਹਿੰਦਾ ਵੀ ਸਰਾਸਰ ਗਲਤ ਹੈਗਾ। ਕਹਿੰਦੇ ਵੀ ਸਾਡੇ ਥਰੂ ਹੀ ਨੰਬਰ ਉਹ ਭੇਜੇ ਸੀਗੇ ਵੀ ਜਿਹੜੇ ਲੋਕ ਇਹਨਾਂ ਦੀ ਹੈਲਪ ਕਰ ਸਕਣਗੇ, ਕੋਈ ਗਰੀਬ ਪਰਿਵਾਰ ਹੈ। ਤੇ ਤੁਸੀਂ ਹੁਣ ਸਰਕਾਰ ਤੋਂ ਇਸ ਸੰਬੰਧ ਦੇ ਵਿੱਚ ਸਪਸ਼ਟੀਕਰਨ ਤਾਂ ਦੇ ਰਹੇ ਆ, ਜਿਹੜੇ ਲੋਕ ਉਹਨਾਂ ਦੀ ਹੈਲਪ ਕਰ ਰਹੇ, ਉਹਦੇ ਸੰਬੰਧ ਤੁਸੀਂ ਕੀ ਹੁਣ ਕਹਿੰਦੇ ਹੈਗੇ ਸਰਕਾਰ ਨੂੰ?
ਸਾਧ ਸਾਹਿਬ ਜੀ, ਅੱਜ ਕੱਲ੍ਹ ਸਾਰੇ ਘਰਾਂ ਚੋਂ ਇੱਕ ਇੱਕ ਬੰਦਾ ਬਾਹਰ ਵਸ ਰਿਹਾ। ਤੁਹਾਨੂੰ ਵੀ ਤੁਸੀਂ ਸਹੁੰ ਖਾਓ ਕਿ ਮੈਨੂੰ ਕਦੇ ਪੈਸੇ ਨਹੀਂ ਬਾਹਰੋਂ ਆਏ, ਮੈਨੂੰ ਸਹੁੰ ਪਵਾਓ ਕਿ ਮੇਰੇ ਕੋਲੇ ਕਦੇ ਪੈਸੇ ਨਹੀਂ ਆਏ। ਸਾਰਿਆਂ ਦੇ ਪੈਸੇ ਆ ਰਹੇ ਹੁਣ ਇਹ ਤਾਂ ਆਪਾਂ ਕੀ ਕਰਾਂਗੇ? ਜਿੰਨੇ ਵੀ ਆ ਨਵੀਂ ਕੋਠੀਆਂ ਪਿੰਡਾਂ ਦੇ ਵਿੱਚ ਬਣ ਰਹੀਆਂ, ਇਹ ਸਾਰਾ ਬਾਹਰ ਦਾ ਪੈਸਾ ਆ ਰਿਹਾ। ਕਿਹੜਾ ਬੰਦਾ ਸੁਖਬੀਰ ਦੇ ਕੋਲੇ ਨਹੀਂ ਆਉਂਦਾ? ਬਾਦਲ ਦੇ ਕੋਲੇ ਬਾਹਰ ਜ਼ਮੀਨਾਂ ਜਾਇਦਾਦਾਂ ਹੋਟਲ ਨਹੀਂ ਬਣਾਏ ਉਸਨੇ, ਹੈ ਨਾ? ਇਹ ਤਾਂ ਸਾਰਿਆਂ ਦੇ ਹੁਣ ਭਾਈਚਾਰਾ ਹੀ ਇੱਕ ਹੋ ਗਏ ਅਸੀਂ। ਸਾਰੀ ਦੁਨੀਆ 'ਚ, ਅਮਰੀਕਾ 'ਚ ਸਾਰਾ ਰੋਜ਼ ਤੁਸੀਂ ਗੱਲਾਂ ਕਰਦੇ ਹੋ, ਇੱਥੇ ਭੋਗਾਂ ਦੇ ਲਈ, ਉਸਾਰੀ ਦੇ ਲਈ, ਸਾਰੀਆਂ ਚੀਜ਼ਾਂ ਲਈ ਪੈਸਾ ਆਉਂਦਾ। ਜਾਂ ਤਾਂ ਸੁਖਬੀਰ ਦੱਸੇ ਨਾ ਕਿਹੜੀ ਏਜੰਸੀ ਇਹਨਾਂ ਨੂੰ ਭੇਜ ਰਹੀ ਹੈ।
ਪੰਜ ਪਿਆਰਿਆਂ ਨੇ ਕੱਲ ਫੈਸਲਾ ਲਿਆ ਜੀ, ਜਿਹੜਾ ਉਹਨਾਂ ਨੇ ਮੀਟਿੰਗ ਕਰਕੇ ਤੇ ਜਥੇਦਾਰਾਂ ਨੂੰ ਉਹਨਾਂ ਨੇ ਇੱਕ ਤਰ੍ਹਾਂ ਦਾ ਖਾਰਜ ਕਰਤਾ, ਸਿੱਖ ਪੰਥ ਨੂੰ ਉਹਨਾਂ ਨੇ ਕਹਿਤਾ ਵੀ ਇਹਨਾਂ ਦੀ ਕੋਈ ਗੱਲ ਵੀ ਇਹਨਾਂ ਨੂੰ ਕਿਤੇ ਬੋਲਣ ਨਾ ਦਿੱਤਾ ਜਾਵੇ। ਇਹਦੇ ਬਾਰੇ ਤੁਸੀਂ ਕਹੋਗੇ ਜੀ?
ਜਿਹੜੇ ਪੰਜ ਪਿਆਰੇ ਉੱਠੇ ਹੈ, ਕਿਉਂ ਕਰਕੇ ਐਸਜੀਪੀਸੀ ਤੇ ਸਿਆਸਤ ਦੇ ਵਿੱਚ ਖਲਾਅ ਬਹੁਤ ਆ ਗਿਆ। ਜਿਹੜੀ ਕੁਦਰਤ ਹੁੰਦੀ ਹੈ ਉਹ ਖਲਾਅ ਨੂੰ ਖਾਲੀ ਨਹੀਂ ਛੱਡਦੀ, ਉਸ ਨੂੰ ਭਰਦੀ ਹੈ। ਤੇ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਸਿੱਖ ਕੌਮ ਦੀ ਸਾਂਝ ਦੇ ਨਾਲ, ਕਿਉਂ ਕਰਕੇ ਇਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ, ਸਾਰੇ welcome ਕਰ ਰਹੇ ਹੈ। ਮੇਰਾ ਮਤਲਬ ਕਿਸੇ ਨਾ ਕਿਸੇ ਨੇ ਤਾਂ ਚਾਰਜ ਸਾਂਭਣਾ। ਹੁਣ ਜਿਹੜੀ ਕਮੇਟੀ ਹੈ ਅਵਤਾਰ ਸਿੰਘ ਦੀ, ਉਹ ਤਾਂ 2004 ਦੀ ਬਣ ਗਈ ਹੈ, ਉਹ ਉਹਨਾਂ ਨੂੰ ਮੁਅੱਤਲ ਨਹੀਂ ਕਰ ਸਕਦੀ ਹੈ, ਇਹਦੇ ਕੋਲੇ ਪਾਵਰ ਨਹੀਂ ਹੈ। ਜਿਹੜੀ ਚੀਜ਼ ਖਤਮ ਹੋ ਗਈ ਹੋਵੇ ਉਹ ਕਿਵੇਂ ਸੁਰਜੀਤ ਕੀਤੀ ਇਹਨਾਂ ਨੇ?
ਅੱਛਾ ਮਾਨ ਸਾਹਿਬ, ਸੁਖਬੀਰ ਬਾਦਲ ਨੇ ਬਿਆਨ ਦਿੱਤਾ ਵੀ ਜਿਹੜੇ ਸੰਤ ਜੋ ਵੀ ਹੈਗੇ ਆ ਧਰਨੇ ਕਰ ਰਹੇ ਹੈਗੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ ਦੇ ਵਿੱਚ, ਉਹ ਸਾਰੇ ਲੋਕ ਵਿਹਲੇ ਆ ਜਿਨ੍ਹਾਂ ਨੂੰ ਘਰ ਵਿੱਚ ਨਹੀਂ ਪੁੱਛਦਾ। ਇਹਦੇ ਬਾਰੇ ਤੁਸੀਂ ਕੀ ਪ੍ਰਤੀਕਰਮ ਦਿੰਦੇ ਜੀ ਵੀ ਸੁਖਬੀਰ ਦੇ ਇਸ ਬਿਆਨ ਤੇ?
ਹੁਣ ਸੁਖਬੀਰ ਬਾਰੇ ਮੈਨੂੰ ਕਿਉਂ ਪੁੱਛੀ ਜਾਂਦੇ ਹੋ? ਇਹ ਤਾਂ ਬੱਚਾ ਹੈ, ਇਹ ਨਾ ਇਹਨੇ ਕਦੇ ਸੇਵਾ ਕੀਤੀ ਹੈ ਕਦੇ, ਨਾ ਇਹਨੇ ਕੰਮ ਕੀਤਾ, ਨਾ ਇਹਨੇ ਜਦੋਜਹਿਦ ਦੇ ਵਿੱਚ ਹਿੱਸਾ ਲਿਆ। ਇਹਦੇ ਬਾਪ ਨੇ ਸਿੱਧਾ ਇਹਨੂੰ ਕੁਰਸੀ ਤੇ ਬਿਠਾਤਾ ਹੈ ਤੇ ਇਹਦੇ ਕੋਲ ਤਜਰਬਾ ਹੀ ਨਹੀਂ ਹੈ। ਅਜੀਬ ਗੱਲਾਂ ਕਰੀ ਜਾਊਗਾ। ਜੇ Stage ਤੇ ਜਾਊਗਾ ਤੇ ਐ ਅੱਖਾਂ ਇੱਧਰ ਹੋਣਗੀਆਂ, ਤੁਰੀ ਇੱਧਰ ਜਾਊਗਾ। ਹਾਂ, ਮੇਰਾ ਮਤਲਬ ਜਿਹਨੂੰ ਸੁਰਤ ਹੀ ਨਹੀਂ, ਉਹਦੇ ਬਾਰੇ ਕਿਉਂ ਪੁੱਛੀ ਜਾਂਦੇ ਹੋ?
ਠੀਕ ਹੈ ਜੀ।